ਤਰਨਤਾਰਨ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਇੱਕ ਮਹਿਲਾ ਨਸ਼ਾ ਤਸਕਰ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਕਿ ਉਸ ਦੇ ਕਬਜ਼ੇ ਵਿੱਚੋਂ ਚਾਰ ਕਿਲੋ ਹੈਰੋਇਨ ਜ਼ਬਤ ਕੀਤੀ ਗਈ ਹੈ। Senior police superintendent S S P Tarn Taran Abhinav Rana ਨੇ ਕਿਹਾ ਕਿ ਗ੍ਰਿਫਤਾਰ ਮੁਲਜ਼ਮ ਦੀ ਪਹਿਚਾਣ ਰੁਪਿੰਦਰ ਕੌਰ ਦੇ ਵਜੋਂ ਹੋਈ ਹੈ, ਜੋ ਕਿ ਪਿੰਡ ਧਰੋਆ ਖੁਰਦ, ਘਰਿੰਡਾ, ਅੰਮ੍ਰਿਤਸਰ ਦਿਹਾਤੀ ਰਹਿਣ ਵਾਲੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੁਲਜ਼ਮ ਅਤੇ ਉਸ ਦਾ ਪੁੱਤਰ ਗਗਨਪ੍ਰੀਤ ਸਿੰਘ ਪਾਕਿਸਤਾਨ ਸਥਿਤ ਨਸ਼ਾ ਤਸਕਰਾਂ ਨਾਲ ਸਿੱਧੇ ਸੰਪਰਕ ਵਿੱਚ ਸਨ ਅਤੇ ਸਰਹੱਦ ਪਾਰ ਤੋਂ ਨਸ਼ੀਲੇ ਪਦਾਰਥਾਂ ਦੀ ਖੇਪਾਂ ਪ੍ਰਾਪਤ ਕਰਦੇ ਸਨ, ਕਿਉਂਕਿ ਮੁਲਜ਼ਮ ਦਾ ਨਿਵਾਸ ਡਰੋਨ ਜ਼ੋਨ ਦੇ ਵਿੱਚ ਸਥਿਤ ਹੈ। ਜਾਂਚ ਦੇ ਇਹ ਪਤਾ ਲੱਗਿਆ ਕਿ ਡਰੋਨ ਦੀ ਮਦਦ ਨਾਲ ਖੇਪਾਂ ਸੁੱਟੀਆਂ ਜਾ ਰਹੀਆਂ ਸਨ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਗ੍ਰਿਫਤਾਰੀਆਂ ਅਤੇ ਬਰਾਮਦਗੀਆਂ ਹੋਣ ਦੀ ਸੰਭਾਵਨਾ ਹੈ, ਕਿਉਂਕਿ ਰੁਪਿੰਦਰ ਕੌਰ ਦਾ ਪੁੱਤਰ ਗਗਨਪ੍ਰੀਤ ਸਿੰਘ ਵੀ ਇਸ ਗੱਠਜੋੜ ਵਿੱਚ ਸ਼ਾਮਲ ਹੈ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਰਿਕਵਰੀ ਕੀਤੀ ਗਈ ਹੈ ਵੱਡੀ, ਤੇ ਕੀ ਕਹਿਣਾ ਚਾਹੋਗੇ?
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਹੋਈ ਹੈ ਇੱਕ ਮਾਰਚ ਤੋਂ, ਤੇ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਬਈ ਇਕੱਤੀ ਮਈ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਆਪਾਂ ਬਣਾਉਣਾ ਹੈ, ਉਹਦੇ ਤਹਿਤ ਹੀ ਸਾਡੀ ਸੀਆਈਏ ਦੀ ਟੀਮ, ਐਸਪੀ ਆਪਣੇ ਜੇਰਾਜ ਸਿੰਘ, ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਆਪਣੇ ਮਾਂ ਤੇ ਪੁੱਤ ਨੇ, ਧਨੋਏ ਖੁਰਦ ਦੇ ਰਹਿਣ ਵਾਲੇ ਹੈ ਤੇ ਉਹ ਨਸ਼ੇ ਦਾ ਕਾਰੋਬਾਰ ਕਰਦੇ ਹੈ। ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਜਦੋਂ ਉੱਥੇ ਰੇਡ ਕੀਤੀ ਜਾਂਦੀ ਹੈ ਤੇ ਘਰੋਂ ਅ, ਰੁਪਿੰਦਰ ਕੌਰ ਜਿਹੜੀ ਹੈ ਉਹ ਅਰੈਸਟ ਕੀਤੀ ਜਾਂਦੀ ਹੈ ਤੇ ਉਹਦੇ ਪੋਜੈਸ਼ਨ ਦੇ ਵਿੱਚੋਂ ਚਾਰ ਕਿਲੋ ਹੀਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ। ਉਹ ਉੱਤੇ ਇਹ ਇਹ ਜਿਹੜੀ ਹੈਗੀ ਹੈ ਰੁਪਿੰਦਰ ਕੌਰ, ਆਪਣੇ ਬੇਟੇ ਗਗਨਪ੍ਰੀਤ ਦੇ ਨਾਲ ਰਲ ਕੇ ਇਹ ਦੋਵੇਂ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ। ਇਹਨਾਂ ਦਾ ਜਿਹੜਾ ਘਰ ਹੈ ਤੇ ਪੈਲੀ ਹੈ, ਉਹ ਤਕਰੀਬਨ ਸੌ ਮੀਟਰ ਦੂਰ ਤਾਰਾਂ ਤੋਂ ਹੈ, ਤਾਰ ਤੋਂ ਦੂਰ ਹੈ, ਤੇ ਡਰੋਨ ਰਾਹੀਂ ਇਹ ਸਮਾਨ ਮੰਗਵਾਉਂਦੇ ਸੀਗੇ। ਇਹਨਾਂ ਦੀ ਜਿਹੜੀ ਹੈ ਚਾਰ ਕਿੱਲੇ ਪੈਲੀ ਹੈ, ਦੋ ਲਾਈਨ ਤਾਰਾਂ ਤੋਂ ਪਾਰ ਹੈ, ਦੋ ਤਾਰ ਤੋਂ ਇਸ ਇਸ ਵਾਲੇ ਪਾਸੇ ਹੈ, ਤੇ ਆਪਣੀ ਪੈਲੀ ਦੇ ਵਿੱਚ ਹੀ ਇਹ ਡਰੋਨ ਰਾਹੀਂ ਸਮਾਨ ਮੰਗਾ ਕੇ ਸਟਵਾਉਂਦੇ ਹੁੰਦੇ ਸੀਗੇ ਤੇ ਗਾਂਹ ਫਿਰ ਜਿਹੜਾ ਇਹ ਕੋਡ ਹੈ ਇਹ ਅ, ਅੱਗੇ ਵੰਡਣ ਦਾ ਕੰਮ ਕਰਦੇ ਸੀਗੇ। ਇਹਨਾਂ ਦੇ ਕੋਲ ਕਮਾਈ ਦਾ ਹੋਰ ਕੋਈ ਜਰੀਆ ਨਹੀਂ ਹੈ। ਜਿਹੜਾ ਇਹ ਮੁੰਡਾ ਹੈ, ਜਿਹੜੀ ਇਹ ਲੇਡੀ ਫੜੀ ਹੈ, ਇਹਦੇ ਇਹਦਾ ਹਸਬੈਂਡ ਉਹ ਵੀ ਨਸ਼ੇ ਦਾ ਆਦੀ ਹੈ, ਨਸ਼ੇ ਕਰਦਾ ਹੈ, ਤੇ ਇਹਨਾਂ ਉੱਤੇ ਜਿਹੜਾ ਘਰ ਬਾਰ ਇਹਨਾਂ ਨੇ ਚੰਗਾ ਬਣਾਇਆ ਹੋਇਆ ਹੈ। ਅੱਗੇ ਆਪਾਂ ਇਹਨਾਂ ਦੀ ਡਿਟੇਲ ਨਿਕਲਵਾ ਕੇ ਇਸ ਤੇ ਜਿਹੜੀ ਹੋਰ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਕਾਰਵਾਈ ਆਪਾਂ ਕਰਾਂਗੇ।
ਸਪਲਾਈ ਚੇਨ ਕੀ ਰਹੀ ਸਰ ਇਹਨਾਂ ਦੀ, ਕਿੱਥੇ ਦਿੰਦੇ ਸੀ, ਕੁਛ ਇਹਦੇ ਬਾਰੇ ਡਿਟੇਲ?
ਹਜੇ ਦੇਖੋ, ਰਿਕਵਰੀ ਹੋਈ ਹੈ ਥੋੜੀ ਦੇਰ ਪਹਿਲਾਂ, ਤੇ ਜਿਹੜੇ ਤਫਤੀਸ਼ ਦਾ ਵਿਸ਼ਾ ਹੈ, ਜਿਹੜੇ ਇਹਦੇ ਫੋਰਵਰਡ ਐਂਡ ਬੈਕਵਰਡ ਲਿੰਕੇਜਸ ਜਿਹੜੇ ਸੀਗੇ, ਬੈਕਵਰਡ ਲਿੰਕੇਜਸ ਤਾਂ ਸਾਨੂੰ ਕਲੀਅਰ ਹੀ ਕਿ ਵੀ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਸਮਾਨ ਆਉਂਦਾ ਸੀਗਾ। ਅੱਗੇ ਗਾਂਹ ਇਹ ਕਿਹਨੂੰ ਕਿਹਨੂੰ ਸਪਲਾਈ ਕਰਦੇ ਸੀਗੇ, ਉਸ ਪੂਰੀ ਇੰਟਾਇਰ ਜਿਹੜੀ ਚੇਨ ਹੈ ਉਸ ਤੇ ਕੰਮ ਕਰਕੇ ਇਸ ਪੂਰੇ ਸਪਲਾਈ ਨੈਟਵਰਕ ਨੂੰ ਜਿਹੜਾ ਹੈ ਬਸਟ ਕੀਤਾ ਜਾਵੇਗਾ, ਤੇ ਜਿਹੜੇ ਹੋਰ ਬਾਕੀ ਇਹਨਾਂ ਦੇ ਇਹ- ਇਸ ਕੰਮ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਵੀ ਫੜ ਕੇ ਜਿਹੜਾ ਹੈ ਅੰਦਰ ਕੀਤਾ ਜਾਵੇਗਾ।
ਸਰ, ਕਿੰਨੇ ਕੰਸਾਈਨਮੈਂਟ ਮੰਗਾ ਚੁੱਕੇ ਆ ਜੀ? ਕਿੰਨੇ ਟਾਈਮ ਤੋਂ ਲੱਗੇ ਸੀ ਇਸ ਕੰਮ 'ਚ?
ਇਹ ਡਰੋਨ ਦਾ ਹੀ ਸਮਾਨ ਦੇਖੋ ਮੰਗਾ ਮੰਗਾਈ ਜਾ ਰਹੇ ਸੀਗੇ, ਤੇ ਹੁਣ ਇਹ ਤਾਂ ਆਪਾਂ ਤਫਤੀਸ਼ ਦੌਰਾਨ ਦੇਖਾਂਗੇ ਕਿ ਬਈ ਇਸ ਤੋਂ ਕਿੰਨੇ ਚਿਰ ਤੋਂ ਬਈ ਆ- ਆਸ ਤੋਂ ਕਿੰਨੀ ਕਿੰਨੀ ਕੰਸਾਈਨਮੈਂਟ ਆਈ ਹੈ ਤੇ ਉਹ ਕਿਹਨੂੰ ਕਿਹਨੂੰ ਅ, ਅੱਗੇ ਵੰਡੀ ਗਈ ਹੈ। ਉਹ ਸਾਰਾ ਦਾ ਸਾਰਾ ਤਫਤੀਸ਼ ਦੌਰਾਨ ਆਪਾਂ ਕਰਕੇ ਪੂਰੇ ਨੈਟਵਰਕ ਨੂੰ ਬਸਟ ਕਰਾਂਗੇ ਜੀ।
ਸਰ, ਰੁਪਿੰਦਰ ਅ, ਦੀ ਪਹਿਲੇ ਵੀ ਕਦੀ ਅਰੈਸਟ ਹੋਈ ਹੈ ਜਾਂ ਪਹਿਲੀ ਵਾਰੀ ਇਸ ਤਰ੍ਹਾਂ ਦਾ?
ਨਹੀਂ, ਇਨ ਦੋਵਾਂ ਤੇ ਹੀ ਕੋਈ ਪਹਿਲਾਂ ਪਰਚੇ ਨਹੀਂ ਸੀਗੇ। ਦੇਖੋ, ਹੁਣ ਜਿਹੜੀ ਆਪਣੀ ਇਹ ਮੁਹਿੰਮ ਹੈ ਸਟਾਰਟ ਹੋਣ ਤੋਂ ਬਾਅਦ ਹਮ ਅ, ਉਸ ਸਟੇਜ ਤੇ ਅਸੀਂ ਪਹੁੰਚ ਗਏ ਹਾਂ, ਜਿਹੜੇ ਜਿਨ੍ਹਾਂ ਤੇ ਕੋਈ ਸ਼ੱਕ ਨਹੀਂ ਕਰਦਾ ਸੀਗਾ, ਜਿਹੜੇ ਕੋਈ ਵਾਈਟ ਕਾਲਰ ਸੋ ਕਾਲਡ ਜਿਹੜੇ ਛੁਪ ਕੇ ਇੱਕ ਕੰਮ ਧੰਦਾ ਕਰਦੇ ਸੀਗੇ, ਪੁਲਿਸ ਦੇ ਹੱਥ ਉਹਨਾਂ ਦੇ ਵੀ ਕਾਲਰ ਤੇ ਹੁਣ ਜਾ ਕੇ ਪੈ ਰਹੇ ਨੇ ਤੇ ਜਿਹੜੇ ਛੁਪ ਛਿਪਾਤੇ ਵੀ ਕੰਮ ਕਰਦੇ ਆ, ਉਹਨਾਂ ਨੂੰ ਵੀ ਅਸੀਂ ਫੜ ਕੇ ਇਸ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨ ਦਾ ਅਸੀਂ ਉਪਰਾਲਾ ਕੀਤਾ ਜੀ।
ਸਰ, ਇੱਕ ਬਾਰਡਰ ਦੇ ਲਾਗੇ ਰਹਿੰਦੇ ਨੇ, ਇਹਨਾਂ ਦੀ ਤਾਂ ਤੁਸੀਂ ਦੱਸਿਆ ਪੈਲੀ ਵੀ ਹੈਗੀ ਹੈ ਕਿ ਸਰ ਉੱਥੇ ਬੀਐਸਐਫ ਹੁੰਦੀ ਹੈ, ਇਹਨਾਂ ਦੀ ਗੱਲਬਾਤ ਕਿਸ ਤਰ੍ਹਾਂ ਹੋ ਗਈ ਪਾਕਿਸਤਾਨ ਦੇ ਨਾਲ, ਜਿਹੜੀ ਕਿ ਇਸ ਤਰ੍ਹਾਂ ਹੀਰੋਇਨ ਦੀ ਖੇਪ ਉਹਨਾਂ ਕੋਲ ਆ ਗਈ ਹੈ?
ਦੇਖੋ, ਫੋਨ ਤੇ WhatsApp ਰਾਹੀਂ ਇਹ ਗੱਲਬਾਤ ਕਰਦੇ ਹੁੰਦੇ ਆ। WhatsApp ਤੇ ਅ, ਕਿ ਤਾਂ ਆਪਾਂ ਪਾਕਿਸਤਾਨ ਕੀ ਦੁਨੀਆ ਦੇ ਕਿਸੇ ਵੀ ਬੰਦੇ ਨਾਲ ਗੱਲ ਕਰ ਸਕਦੇ ਹਾਂ ਤੇ ਉੱਥੋਂ ਗੱਲ ਕਰਕੇ ਇਹ ਬਾਰਡਰ ਦੇ ਨਜ਼ਦੀਕ ਹੋਣ ਕਾਰਨ ਡਰੋਨ ਦੀ ਜਿਹੜੀ ਰੇਂਜ ਹੈ ਉਹਦੇ ਉਹਦੇ ਅ, ਅੰਦਰ ਆਉਂਦੇ ਆ ਤੇ ਉੱਥੇ ਬੜੇ ਸੌਖੇ ਤਰੀਕੇ ਨਾਲ ਇਹ ਅ, ਜਿਹੜਾ ਸਮਾਨ ਮੰਗਵਾ ਲੈਂਦੇ ਸੀਗੇ।
ਸਰ, ਇਹਦੀ ਗਗਨ ਦੀ ਏਜ ਕੀ ਹੋਏਗੀ ਇਹਨਾਂ ਦੀ?
ਜਿਹੜੀ ਗਗਨ ਦੀ ਜਿਹੜੀ ਗਗਨਪ੍ਰੀਤ ਦੀ ਏਜ ਕੋਈ ਤੇਈ ਸਾਲ ਦੀ ਉਮਰ ਹੈ ਤੇ ਇਹ ਜਿਹੜੀ ਰੁਪਿੰਦਰ ਕੌਰ ਹੈ, ਇਹਦੀ ਪੰਤਾਲੀ ਛਿਆਲੀ ਸਾਲ ਦੀ ਉਮਰ ਹੈ।